और हमें अपने इतिहास का पता चले। ज्यादातर मैं इन युवाओं को कहना चाहता हूं कि युवाएं, अपने इतिहास को देखो, क्योंकि अगर आप इतिहास की किताब को देखेंगे तो उसमें केवल एक किताब ही किताब राजपूत और क्षत्रिय समाज की है, बाकी ऊपर की जिल्द बाकी।
ਸੁਨੇਹੇ ਤੇ ਅੱਜ ਜੋ ਅਸੀਂ ਰਾਣਾ ਵਜਰ ਸਿੰਘ ਰਾਠੌੜ, ਜਿਨ੍ਹਾਂ ਨੂੰ ਕਿ ਭਾਈ ਵਜਰ ਸਿੰਘ ਰਾਠੌੜ ਦੇ ਨਾਂ ਨਾਲ ਵੀ ਸਮੁੱਚੇ ਪੰਜਾਬ ਦੇ ਵਿੱਚ, ਜਾਂ ਅਸੀਂ ਗੱਲ ਕਰੀਏ ਸਿੱਖ ਇਤਿਹਾਸ ਦੀ, ਉਸ ਦੇ ਵਿੱਚ ਜਾਣਿਆ ਜਾਂਦਾ ਹੈ। ਉਹਨਾਂ ਦੀ ਯਾਦ ਦੇ ਵਿੱਚ ਜੋ ਅਖਿਲ ਭਾਰਤੀ ਕਸ਼ੱਤਰੀਯ ਮਹਾਸਭਾ ਪੰਜਾਬ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਉਸ ਦੇ ਵਿੱਚ ਸਾਡੀ ਭੈਣ ਬੀਬੀ ਅਨਮੋਲ ਗਗਨ ਮਾਨ ਜੀ ਇੱਕ ਛੋਟੇ ਜਿਹੇ ਸੁਨੇਹੇ ਤੇ ਆਪ ਇੱਥੇ ਪਹੁੰਚੇ ਹੋ, ਆਪ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਰਾਣਾ ਕੁਸ਼ਲਪਾਲ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪ ਦੀ ਸਮੁੱਚੀ ਟੀਮ, ਜਿਸ ਦੇ ਵਿੱਚ ਸ਼ਾਮਲ ਨੇ ਖਿਜਰਾਬਾਦ ਤੋਂ ਸ਼੍ਰੀ ਰਾਮਪਾਲ ਰਾਣਾ ਜੀ, ਸ਼੍ਰੀ ਸੁਲਤਾਨ ਸਿੰਘ ਰਾਣਾ ਜੀ, ਸ਼ਮਸ਼ੇਰ ਸਿੰਘ ਲੰਬੜਦਾਰ ਜੀ, ਪਵਨ ਕੁਮਾਰ ਰਾਣਾ ਜੀ, ਬਲਬੀਰ ਰਾਣਾ ਜੀ, ਧਰਮਪਾਲ ਰਾਣਾ ਜੀ, ਰਣਦੀਪ ਸਿੰਘ ਰਾਣਾ ਜੀ, ਘਨਸ਼ਿਆਮ ਰਾਣਾ ਜੀ, ਨਰਪਾਲ ਸਿੰਘ ਰਾਣਾ ਜੀ, ਗੋਬਿੰਦ, ਸਮੁੱਚੀ ਕਸ਼ੱਤਰੀਯ ਰਾਜਪੂਤ ਮਹਾਸਭਾ।
ਸਾਡੀ ਰਿਹਾਈ ਹੋਊਗੀ, ਅਸੀਂ ਮਤਲਬ ਜਿਹੜਾ ਹੈਗਾ ਇਹ ਸੰਘਰਸ਼ ਦਾ ਮੁਕਾਬਲਾ ਕਰਾਂਗੇ। ਪਹਿਲੀ ਲੜਾਈ ਅੰਮ੍ਰਿਤਸਰ ਦੀ ਹੋਈ। ਇਸ ਲੜਾਈ ਦੇ ਵਿੱਚ, ਉਹਦੇ ਵਿੱਚ ਭਾਈ ਬੱਲੂ ਰਾਏ ਪਹਿਲਾਂ ਸ਼ਹੀਦ ਹੋਏ 74 ਸਾਲ ਦੀ ਉਮਰ ਦੇ ਵਿੱਚ, ਔਰ 52 ਸਾਲ ਦੇ ਵਿੱਚ ਆਪ ਵੀ ਸ਼ਹੀਦ ਹੋ ਗਿਆ ਔਰ ਮੁਰਤਜ਼ਾ ਖਾਨ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਉਸ ਲੜਾਈ ਤੋਂ ਬਾਅਦ ਰਾਜਾ ਕਲਿਆਣ ਚੰਦ ਜੋ ਕਿ
ਹੀ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਸਾਡੀ ਭੈਣ ਅਨਮੋਲ ਗਗਨ ਮਾਨ ਜੀ ਦੋਨੇ ਹੀ ਵਿਆਹ ਦੇ ਬੰਧਨ ਦੇ ਵਿੱਚ ਬੱਝੇ ਨੇ। ਉਹ ਵੀ ਸੋਹੀ ਸਾਹਿਬ ਸਾਡੇ ਵਿੱਚ ਮੌਜੂਦ ਨੇ। ਉਹਨਾਂ ਸੋ ਇੱਕ ਯਾਦਗਾਰੀ ਚਿੰਨ੍ਹ ਭੇਟ ਕੀਤਾ ਜਾ ਰਿਹਾ ਹੈ। ਤੇ ਰਾਣਾ ਕੁਸ਼ਲਪਾਲ ਜੀ, ਮੇਰੀ ਆਪ ਜੀ, ਨਵਦੀਪ ਸਿੰਘ ਨਵੀ ਜੀ, ਆਪ ਸਾਰਿਆਂ ਦਾ ਅੱਜ ਅਸੀਂ ਦਾ ਚੱਲਿਆ ਇੱਕ ਇੱਕ ਕਦਮ ਸਿਰ ਮੱਥੇ, ਬਹੁਤ ਹੀ ਉੱਘੇ ਤੌਰ ਤੇ ਬਹੁਤ ਹੀ ਉੱਘੀ ਸ਼ਖਸੀਅਤ ਦੇ ਮਾਲਿਕ ਸੋਹੀ ਸਾਹਿਬ, ਆਪ ਜੀ ਨੂੰ ਰਾਠੌਰ ਭਾਈਚਾਰੇ ਵੱਲੋਂ, ਰਾਜਪੂਤ ਸਮਾਜ ਵੱਲੋਂ, ਤੰਵਰ ਸਾਹਿਬ, ਅਸੀਂ ਸਮੂਹ ਰਾਠੌਰ ਭਾਈਚਾਰਾ ਔਰ ਸਮੂਹ ਬਰਾਦਰੀ ਆਪ ਜੀ ਦਾ ਧੰਨਵਾਦ ਕਰਦੀ ਹੈ। ਆਪ ਜੀ ਦਾ ਚੱਲਿਆ ਇੱਕ ਇੱਕ ਕਦਮ ਸਿਰ ਮੱਥੇ।
ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਜ਼ਿਆਦਾ ਦੇਰ ਤੱਕ ਜਿਉਂਦੀਆਂ ਨਹੀਂ ਰਹਿ ਸਕਦੀਆਂ। ਸੋ ਅੱਜ ਆਪਣੇ ਇਤਿਹਾਸ ਨੂੰ ਯਾਦ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਉਪਰਾਲੇ ਬਾਰ-ਬਾਰ ਹੋਣੇ ਚਾਹੀਦੇ ਆ।
ਕੈਦ ਹੋ ਰਹੇ ਨੇ ਸਰਦਾਰ ਬੱਜਰ ਸਿੰਘ ਰਾਠੌਰ, ਉਹਨਾਂ ਦੀ ਯਾਦ। ਜਿੰਨੇ ਮਰਜ਼ੀ ਵੱਡੇ ਪ੍ਰੋਗਰਾਮ ਕਰ ਲਈਏ, ਜਦੋਂ ਤੱਕ ਉਹ ਗੱਲ ਮੀਡੀਆ ਦੇ ਥਰੂ ਨਹੀਂ ਪਹੁੰਚਦੀ, ਦੇਸ਼ ਵਿੱਚ, ਸਮਾਜ ਵਿੱਚ ਸਨਮਾਨ ਚਿੰਨ੍ਹ ਦਿੱਤੇ ਜਾਣੇ ਨੇ। ਮੈਂ ਭੈਣ ਜੀ।
ਬੜਾ ਵੱਡਾ ਉਹਨਾਂ ਦਾ ਸਾਡੇ ਸਿੱਖ ਸਮਾਜ ਦੇ ਵਿੱਚ ਸਤਿਕਾਰ ਹੈ ਤੇ ਸਾਰੇ ਰਾਜਪੂਤ ਭਰਾਵਾਂ ਨੂੰ, ਜਿੰਨੇ ਵੀ ਸਮੁੱਚੇ ਦੇਸ਼ ਦੇ ਵਿੱਚ ਵਸਦੇ ਆ, ਪੰਜਾਬ ਦੇ ਵਿੱਚ ਵਸਦੇ ਆ, ਮੇਰੇ ਹਲਕੇ ਖਰੜ 'ਚ ਵੱਡੀ ਗਿਣਤੀ 'ਚ ਜਿਹੜੇ ਉਹਨਾਂ ਦੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਰਿਹਾਇਸ਼ ਹੈ, ਸਾਰਿਆਂ ਨੂੰ ਮੈਂ ਬਹੁਤ ਮੁਬਾਰਕਾਂ ਦਿੰਦੀ ਹਾਂ ਇਸ ਦਿਨ ਉੱਤੇ।
ਉਹਨਾਂ ਵੱਲੋਂ ਮੰਗ ਵੀ ਕੀਤੀ ਗਈ ਹੈ ਵੀ ਕੋਈ ਸਥਾਨ ਜਾਂ ਉਹਨਾਂ ਦੀ ਯਾਦਗਾਰੀ ਬੁੱਤ ਲਗਾਇਆ ਜਾਏ, ਉਸ ਦੇ ਬਾਰੇ ਕੀ?
ਕੁਰਾਲੀ ਦੇ ਵਿੱਚ ਜੀ ਅਸੀਂ ਮਹਾਰਾਣਾ ਪ੍ਰਤਾਪ ਜੀ ਦਾ ਜਿਹੜਾ ਬੁੱਤ ਹੈ, ਉਹ ਜਲਦੀ ਲਗਾਵਾਂਗੇ। ਪਿੱਛੇ ਜਿਹੇ ਅਸੀਂ ਸਾਡੇ ਜੈਦੇਵ ਰਾਣਾ ਜੀ ਦਾ ਯਾਦਗਾਰੀ ਦਰਵਾਜ਼ਾ ਬਣਾਇਆ ਸੀ, ਸੋ ਜਲਦੀ ਕੁਰਾਲੀ ਵਿਖੇ ਲਗਾਇਆ ਜਾਊਗਾ।
ਮੈਮ, ਇੱਕ ਐਮਰਜੈਂਸੀ ਫਿਲਮ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਚੱਲ ਰਿਹਾ ਹੈ, ਸਿੱਖਾਂ ਦੇ ਮਨਾਂ ਦੇ ਉੱਤੇ ਵੀ ਜਿਹੜੀ ਠੇਸ ਪਹੁੰਚਾਈ ਜਾ ਰਹੀ ਹੈ ਇਸ ਫਿਲਮ ਦੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਰੀਆਂ ਕੰਟਰੋਵਰਸੀਜ਼ ਕ੍ਰੀਏਟ ਕਰਨ ਦੀਆਂ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ, ਸਿੱਖੀ ਭਾਵਨਾਵਾਂ ਨੂੰ ਭੜਕਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਛੋਟੇ ਲੋਕਾਂ ਦੁਆਰਾ, ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ, ਤੇ ਇਹ ਸ਼ੋਭਾ ਨਹੀਂ ਦਿੰਦੇ, ਸਮਾਜ ਦੇ ਵਿੱਚ ਪਰੇਸ਼ਾਨੀਆਂ ਫੈਲਾਉਣ ਵਾਲੇ ਲੋਕ ਹੁੰਦੇ ਨੇ। ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ। ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਨਿਰਪੱਖ ਹੋ ਕੇ ਬੋਲੋ, ਜੇ ਤੁਸੀਂ ਨਿਰਪੱਖ ਇਨਸਾਨ ਹੋ। ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ, ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀ ਆ ਇੱਦਾਂ ਉਛਾਲ ਸਕਦੇ ਹੋ, ਉਹਨਾਂ ਦੀ ਬਦਨਾਮੀ ਕਰ ਸਕਦੇ ਹੋ? ਫਿਰ ਬੰਦੇ ਨੂੰ ਇੱਕ ਸਿਰਫ ਐਕਟਰ ਹੀ ਹੋਣਾ ਚਾਹੀਦਾ ਮੇਰੇ ਖਿਆਲ 'ਚ। ਇਹ ਸਾਰੇ ਏਜੰਡੇ ਨੇ ਜੀ।
Thank you.
ਜੀ ਰਾਣਾ ਜੀ, ਅੱਜ ਜੋ ਪ੍ਰੋਗਰਾਮ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ।
ਤੇ ਪਹਿਲਾਂ ਤਾਂ ਮੈਂ ਤੁਹਾਡੇ ਸਮੁੱਚੇ ਤੁਹਾਡੀ ਟੀਮ ਦਾ, ਸਾਰੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹ ਜਿਹੜਾ ਸਾਡਾ ਪ੍ਰੋਗਰਾਮ ਸੀ ਰਾਓ ਬੱਜਰ ਸਿੰਘ ਰਾਠੌਰ, ਤੁਸੀਂ ਉਹਦਾ ਹਰ ਇੱਕ ਬੁਲਾਰਾ ਦੇਖਿਆ ਸੀ ਕਿਹਾ ਕਿ ਹੋਇਆ ਹੈ। ਸਾਡੀਆਂ ਤਿੰਨ ਪੁਸ਼ਤਾਂ ਬੱਜਰ ਸਿੰਘ ਰਾਠੌਰ ਦੀਆਂ ਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਨਾਲ ਤੇ ਉਹਨਾਂ ਦੇ ਸਾਰੇ ਪਰਿਵਾਰ ਦੇ ਨਾਲ ਰਹੀਆਂ ਤੇ ਸਾਰੀ ਸਮਾਜ ਰਲ ਮਿਲ ਕੇ ਚੱਲਿਆ ਤੱਕ। ਜਿਹੜਾ ਬੱਜਰ ਸਿੰਘ ਰਾਠੌਰ ਸੀ, ਉਹਨੇ ਗੁਰੂ ਗੋਬਿੰਦ ਸਿੰਘ ਸ਼ਾਸਤਰ ਸਿੱਖਿਆ ਵੀ ਦਈ ਹੈ, ਜੋ ਇਤਿਹਾਸ ਦੱਸਦਾ ਹੈ। ਤੇ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਇਸ ਕੌਮ ਦੇ ਵਿੱਚ, ਰਾਜਪੂਤ ਕੌਮ ਦੇ ਵਿੱਚ ਪੈਦਾ ਹੋਏ ਹਾਂ ਤੇ ਸਾਨੂੰ ਇਹ ਬਹੁਤ ਬੜੀ ਉਹ ਹੈ। ਇਹ ਅੱਜ ਤੁਸੀਂ ਦੇਖਿਆ ਹੈ, ਘਰ ਦੇ ਵਿੱਚ ਇੱਕ ਲੋਕਾਂ ਨੂੰ ਜਾਗਰੂਕ ਵੀ ਹੋਈ ਹੈ ਬੱਜਰ ਸਿੰਘ ਰਾਠੌਰ ਕੌਣ ਸੀ ਇਹਦੇ ਬਾਰੇ।
ਇਹਦੇ ਨਾਲ ਨਾ ਸਾਡਾ ਭਾਈਚਾਰਾ, ਜਦੋਂ ਸਾਨੂੰ ਪਤਾ ਲੱਗਦਾ ਵੀ ਬੱਜਰ ਸਿੰਘ ਰਾਠੌਰ ਜੀ ਨੇ ਗੁਰੂ ਘਰ ਨਾਲ, ਗੁਰੂ ਘਰ ਦੇ ਵਿੱਚ ਇੰਨੀ ਉਹਦੀ ਸ਼ਰਧਾ ਸੀ ਤੇ ਉਹਨਾਂ ਦਾ ਸਾਰਾ ਪਰਿਵਾਰ ਸਿੱਖ ਪੰਥ ਦੇ ਲੇਖੇ ਲੱਗ ਗਿਆ, ਸ਼੍ਰੀ ਦਸਮ ਪਿਤਾ ਦੇ ਲੇਖੇ ਲੱਗ ਗਿਆ। ਇੱਕ ਬਹੁਤ ਵੱਡਾ ਇਹਦੇ ਨਾਲ ਸਾਡਾ ਭਾਈਚਾਰਾ ਵੱਧਦਾ। ਤੇ ਮੈਂ ਬਹੁਤ ਵਧੀਆ ਮੰਨਦਾ ਇਸ ਗੱਲ ਨੂੰ ਕੁਸ਼ਲਪਾਲ ਰਾਣਾ ਜੀ ਤੇ ਸਾਡੇ ਪੰਜਾਬ ਦੇ ਪ੍ਰਧਾਨ ਡਿੰਪਲ ਰਾਣਾ ਜੀ, ਜਿਨ੍ਹਾਂ ਨੇ ਕਿ ਐਡਾ ਇਤਿਹਾਸ ਘੋਖ ਕੇ ਸਾਨੂੰ ਉਹਦੇ ਨਾਲ ਜਾਣੂ ਕਰਾਇਆ ਤੇ ਸਾਡਾ ਭਾਈਚਾਰਾ ਮਜ਼ਬੂਤ ਹੋਇਆ ਇਸ ਰਾਜਪੂਤ ਬਰਾਦਰੀ ਦਾ ਤੇ ਸਿੱਖ ਧਰਮ ਦਾ ਆਪਸੀ ਭਾਈਚਾਰਾ ਮਜ਼ਬੂਤ ਹੋਇਆ, ਜਿਹੜਾ ਕਿ ਜ਼ਰੂਰੀ ਵੀ ਬਹੁਤ ਹੈ। ਅੱਜ ਸਮੁੱਚੇ ਵਰਲਡ 'ਚ ਵੰਡੀਆਂ ਪੈ ਰਹੀਆਂ, ਲੜਾਈਆਂ ਹੋ ਰਹੀਆਂ, ਜਦ ਕਿ ਗੁਰੂਆਂ ਦੇ ਸੰਦੇਸ਼ ਤੇ ਚੱਲ ਕੇ ਸਾਨੂੰ ਇੱਕ ਮੁੱਠ ਹੋਣਾ ਚਾਹੀਦਾ ਸਾਰਿਆਂ ਨੂੰ। ਆਪਣੇ ਧਰਮ 'ਚ ਪੱਕੇ ਰਹਿੰਦੇ ਹੋਏ ਦੂਜੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਇੱਕ ਵਧੀਆ ਉਪਰਾਲਾ।
ਅੱਛਾ ਪ੍ਰਧਾਨ ਜੀ, ਜਿਸ ਤਰੀਕੇ ਨਾਲ ਰਾਜਪੂਤ ਭਾਈਚਾਰੇ ਨੇ ਤੇ ਨਾਲ ਸਿੱਖ ਧਰਮ ਨੇ ਇਕੱਠੇ ਹੋ ਕੇ ਰਾਜ ਕੀਤਾ ਹੈ, ਤਾਂ ਮੁੜ ਤੋਂ ਲੱਗਦਾ ਕਿ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਬਾਹਰ ਦੀ ਤਾਕਤਾਂ ਬਹੁਤ ਨੇ ਜਿਹੜੀਆਂ ਲਗਾਤਾਰ ਇਹਨਾਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕਰਦੀਆਂ ਨੇ।
ਨਹੀਂ, ਨਹੀਂ, ਭਾਰਤ ਸਾਡਾ ਜਿਹੜਾ ਬਾਕੀ ਤਾਂ ਮੈਂ ਗੱਲ ਨਾ ਕਰਾਂ, ਭਾਰਤ ਮੁਲਕ ਤਾਂ ਇਦਾਂ ਦਾ ਮੁਲਕ ਹੈ ਜਿੱਥੇ ਕਿ ਅਸੀਂ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਫਿਰਕਿਆਂ ਦੇ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਅਸੀਂ ਇਕੱਠੇ ਰਹਿੰਦੇ, ਇੱਕ ਮੁੱਠ ਬੰਨ੍ਹੇ ਹੋਏ ਇੱਕ ਉਹਦੇ 'ਚ ਸਾਡਾ ਸੰਵਿਧਾਨ ਇੰਨਾ ਵਧੀਆ ਹੈ। ਤੇ ਮੈਨੂੰ ਲੱਗਦਾ ਹੈ ਕਿ ਜੋ ਥੋੜ੍ਹੀ ਬਹੁਤ ਕੁੜੱਤਣ ਪਿਛਲੇ ਟਾਈਮ 'ਚ ਆਈ ਹੈ ਸਾਡੇ ਭਾਈਚਾਰੇ 'ਚ, ਉਹ ਇਦਾਂ ਦੇ ਅਸੀਂ ਇਕੱਠੇ ਹੋ ਕੇ ਫੰਕਸ਼ਨ ਮਨਾਵਾਂਗੇ, ਆਪਣੇ ਪੂਰਵਜਾਂ ਨੂੰ ਯਾਦ ਕਰਾਂਗੇ, ਤਾਂ ਸਾਡਾ ਜੋ ਮਾੜੀ ਮੋਟੀ ਕੁੜੱਤਣ ਵੀ ਸੀਗੀ, ਉਹ ਦੂਰ ਹੋ ਜਾਏਗੀ। ਜੇ ਕਿਸੇ ਵੀ ਧਰਮ ਪ੍ਰਤੀ, ਮੈਂ ਕਿਸੇ ਇੱਕ ਧਰਮ ਦੀ ਗੱਲ ਨਹੀਂ ਕਰਦਾ, ਕਿਉਂਕਿ ਕੱਟੜਤਾ ਨਹੀਂ ਕਿਸੇ ਵੀ ਧਰਮ 'ਚ ਚਾਹੀਦੀ।
ਹਾਂਜੀ, ਹਾਂਜੀ।
ਸਾਨੂੰ ਉਦਾਰਵਾਦੀ ਰਹਿਣਾ ਚਾਹੀਦਾ। ਜਿਵੇਂ ਮੈਂ ਪਹਿਲਾਂ ਵੀ ਕਿਹਾ, ਆਪਣੇ ਧਰਮ 'ਚ ਪੱਕੇ ਰਹਿੰਦੇ ਹੋਏ ਦੂਜੇ ਧਰਮ ਦਾ ਆਪਣੇ ਧਰਮ ਨਾਲੋਂ ਵੱਧ ਸਤਿਕਾਰ ਕਰਨਾ ਚਾਹੀਦਾ।
ਠੀਕ ਹੈ, ਬਹੁਤ ਧੰਨਵਾਦ।
ਮੈਂ ਇਲੈਕਟ੍ਰੋਨਿਕ ਮੀਡੀਆ ਦੇ ਮੇਰੇ ਭਰਾ ਇੱਥੇ ਮੌਜੂਦ ਨੇ, ਸਤਨਾਮ ਸਿੰਘ ਜੀ, ਜੋ ਕਿ ਕਵਰ ਕਰ ਰਹੇ ਨੇ, ਕਵਰੇਜ ਦੇ ਰਹੇ ਨੇ, ਔਰ ਉਸ ਦੇ ਨਾਲ ਸੋਨੂ ਜੀ KURALI NEWS ਤੋਂ, ਕੁਰਾਲੀ ਤੋਂ, ਔਰ ਦਲੇਰ ਟੀਵੀ ਚੰਡੀਗੜ੍ਹ ਤੋਂ ਸਾਡੇ ਵਿੱਚ ਕਵਰੇਜ ਦੇ ਲਈ ਪਹੁੰਚੇ ਨੇ। ਇਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਜਿੱਥੇ ਅੱਜ ਰਾਣਾ ਕੁਸ਼ਲਪਾਲ ਜੀ ਦੀ ਰਹਿਨੁਮਾਈ ਦੇ ਵਿੱਚ ਕਸ਼ੱਤਰੀਆ ਸਭਾ ਵੱਲੋਂ ਅੱਜ ਇਹ ਸਮੁੱਚਾ ਪ੍ਰੋਗਰਾਮ ਭਾਈ ਬਚਨ ਸਿੰਘ ਰਾਠੌਰ, ਉਹਨਾਂ ਦੀ ਯਾਦ ਦੇ ਵਿੱਚ ਰੱਖਿਆ ਗਿਆ। ਉਸ ਦੇ ਨਾਲ ਨਾਲ ਇਲੈਕਟ੍ਰੋਨਿਕ ਮੀਡੀਆ ਔਰ ਪ੍ਰਿੰਟ ਮੀਡੀਆ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਕਿ ਸਮੁੱਚੀ ਜਾਣਕਾਰੀ ਕਿਸੇ ਵੀ ਸੰਸਥਾ ਵੱਲੋਂ ਜਦੋਂ ਦਿੱਤੀ ਜਾਂਦੀ ਹੈ, ਉਸ ਨੂੰ ਅੱਗੇ ਪਹੁੰਚਾਉਣ ਦੇ ਲਈ ਬਹੁਤ ਵੱਡਾ ਰੋਲ ਹੁੰਦਾ ਹੈ। ਇਸੇ ਲਈ ਮੈਂ ਸਤਨਾਮ ਜੀ, ਸੋਨੂ ਜੀ ਔਰ ਦਲੇਰ ਟੀਵੀ, ਉਹਨਾਂ ਦਾ ਧੰਨਵਾਦੀ ਹਾਂ ਔਰ ਉਹਦੇ ਨਾਲ ਨਾਲ ਜਗਦੀਪ ਸਿੰਘ ਜੀ ਖਾਲਸਾ, ਜਿਹੜੇ ਕਿ ਕੈਨੇਡਾ ਦੇ ਵਿੱਚ ਨੇ, ਉਹਨਾਂ ਵੱਲੋਂ ਵੀ ਅੱਜ ਦੇ ਪ੍ਰੋਗਰਾਮ ਨੂੰ ਕੈਨੇਡਾ ਦੇ ਵਿੱਚ ਦਿਖਾਇਆ ਜਾਵੇਗਾ, ਉਹਦੇ ਲਈ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ।